ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਅੜਤਾਲੀਵਾਂ ਦਿਨ, ਪਚੱਤਰ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਵੀਰ Nirvair Pannu style ਦਸਤਾਰ ਸਜਾ ਕੇ ਦਿਖਾਣੀ ਹੈ। ਸਹੀ ਤਰੀਕੇ ਨਾਲ ਪੂਣੀ ਕਰਨ ਤੋਂ ਬਾਅਦ 'ਚ ਤੁਸੀਂ ਬੇਸ ਸਜਾ ਲੈਣਾ ਇਸ ਤਰੀਕੇ ਨਾਲ। ਅੱਜ ਤੁਹਾਨੂੰ ਬੇਸ ਥੋੜਾ ਅਲੱਗ ਤਰੀਕੇ ਨਾਲ ਸਜਾ ਕੇ ਦਿਖਾਣਾ ਹੈ, ਜਿਹਦੇ ਵਿੱਚ ਬੇਸ ਅਸੀਂ ਇਸ ਜਗ੍ਹਾ ਤੇ ਰੱਖਿਆ ਹੈ ਤਾਂ ਜੋ ਉਹਨਾਂ ਵਰਗੀ ਸ਼ੇਪ ਬਣ ਸਕੇ ਤੇ ਦਸਤਾਰ ਵੀ ਤੁਹਾਡੀ ਮੱਥੇ ਦੇ ਇਸ ਜਗ੍ਹਾ ਤੇ ਹੋਣੀ ਚਾਹੀਦੀ ਹੈ। ਪਹਿਲੇ ਲੜ ਨੂੰ ਚੰਗੀ ਤਰ੍ਹਾਂ ਮੋਟਾ ਕਰਕੇ ਸਾਫ਼ ਕਰ ਲੈਣਾ ਹੈ, ਪਿੱਛੇ ਤੱਕ ਰੱਖ ਦੇਣਾ ਹੈ। ਫਿਰ ਦੂਜੇ ਪੱਲੇ ਨੂੰ ਲਾਵਾਂਗੇ, ਚੰਗੀ ਤਰ੍ਹਾਂ ਸਾਫ਼ ਕਰਕੇ ਰੱਖਾਂਗੇ। ਪਹਿਲੇ ਦੂਜੇ ਲੜ 'ਚ ਸਪੇਸ ਜ਼ਿਆਦਾ ਨਹੀਂ ਰੱਖਣੀ। ਤੀਜੇ ਲੜ ਨੂੰ ਲਾਵਾਂਗੇ। ਦੇਖੋ, ਆਪਣੇ ਸਾਰੇ ਲੜ ਨੀਚੇ ਨੂੰ ਜਾ ਰਹੇ ਨੇ ਪਿਛਲੇ ਹਿੱਸੇ ਤੋਂ ਤੇ ਉੱਪਰਲੇ ਪਾਸੇ ਵੀ ਸਾਰੇ ਲੜ ਮੋਟੇ ਕਰਨੇ ਨੇ। ਇੱਕ ਵਾਰੀ ਲੜ ਨੂੰ ਪਿੰਚ ਕਰਕੇ ਦੁਬਾਰਾ ਖਿੱਚ ਕੇ ਉਹਨੂੰ ਸਾਫ਼ ਕਰਨਾ, ਨਾਲ ਦੀ ਨਾਲ ਸ਼ੇਪ ਨੂੰ ਮੇਨਟੇਨ ਕਰਾਂਗੇ। ਉਹਨਾਂ ਵਰਗੀ ਦਸਤਾਰ ਸਜਾਉਣ ਲਈ ਤੁਸੀਂ ਦੇਖ ਲਓ, ਆਪਣੇ ਲੜ ਆ ਜਿਹੜੇ ਮੋਹਰਲੇ ਹਿੱਸੇ ਤੱਕ, ਪੰਜਵਾਂ ਲੜ ਤੱਕ ਸਿੱਧਾ ਲੜ ਜਾ ਰਿਹਾ ਆਪਣਾ, ਛੇਵਾਂ ਲੜ ਆ ਜਿਹੜਾ ਸਾਡਾ ਪਿੱਛੇ ਨੂੰ ਜਾ ਰਿਹਾ, ਉਹਦੇ ਨਾਲ ਉਹਨਾਂ ਦੀ ਸ਼ੇਪ ਬਣੇਗੀ। ਦਸਤਾਰ ਨੂੰ ਜ਼ਿਆਦਾ ਬਾਹਰ ਨੂੰ ਨਹੀਂ ਆਣ ਦੇਣਾ, ਇਸ ਲਈ ਥੋੜਾ ਥੋੜਾ ਦੱਬਣਾ ਦਸਤਾਰ ਨੂੰ ਉੱਪਰਲੇ ਹਿੱਸੇ ਤੋਂ ਤੇ ਇੱਕ ਇੱਕ ਕਰਕੇ ਸਾਰੇ ਪੇਚਾਂ ਨੂੰ ਤੁਸੀਂ ਸਿਲਾਈ ਨਾਲ ਸਾਫ਼ ਕਰ ਦੇਣਾ ਹੈ। ਮੈਂ ਲੜਾਂ ਦੇ ਵਿੱਚ ਵੱਟ ਨਹੀਂ ਰੱਖੇ, ਸਾਰੇ ਪਿੱਛੇ ਤੱਕ ਸਾਫ਼ ਕਰਕੇ ਦਿਖਾਇਆ ਤੁਹਾਨੂੰ। ਤੇ ਦੂਜੇ ਸ਼ੀਸ਼ੇ ਨਾਲ ਦੇਖ ਕੇ ਪਿੱਛੇ ਤੱਕ ਲੜ ਸਾਫ਼ ਕਰਨੇ ਨੇ ਨਿਚਲੇ ਪਾਸੋਂ ਤੇ ਉੱਪਰਲੇ ਪਾਸਿਓਂ ਵੀ। ਫਿਰ ਕਲਗੀ ਲੜ ਨੂੰ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ, ਜਿੰਨਾ ਕੁ ਚੌੜਾ ਉਹਨਾਂ ਨੇ ਲਾਇਆ ਓਨਾ ਕੁ ਚੌੜਾ ਕਰਕੇ ਦੋਨਾਂ ਸਾਈਡਾਂ ਤੋਂ ਅੰਦਰ ਫੋਲਡ ਕਰਕੇ ਇਸ ਤਰ੍ਹਾਂ ਅੰਦਰ ਦੇ ਦੇਣਾ। ਸ਼ੇਪ ਨੂੰ ਵੀ ਸਹੀ ਕਰਾਂਗੇ, ਗੁਲਾਈ ਦੇ ਵਿੱਚ ਲੈ ਕੇ ਆਵਾਂਗੇ। ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਚੰਗੀ ਤਰ੍ਹਾਂ ਸਿਰ ਨੂੰ ਢੱਕ ਲੈਣਾ। ਫਿਰ ਲੁੱਪੀ ਨੂੰ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਇਸ ਤਰੀਕੇ ਨਾਲ ਅੰਦਰ ਦੇ ਦੇਣਾ ਹੈ। ਤੇ ਹੁਣ ਤੁਸੀਂ ਦਸਤਾਰ ਨੂੰ ਦੱਬ ਕੇ ਉਹਨਾਂ ਵਰਗੀ ਸ਼ੇਪ ਕਰ ਲੈਣੀ ਹੈ ਜਿੱਥੋਂ ਵੀ ਤੁਹਾਨੂੰ ਕਮੀ ਪੇਸ਼ੀ ਲੱਗੇ। ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਦਸਤਾਰ ਕਿਹੋ ਜਿਹੀ ਲੱਗੀ। ਪੂਰੀ ਵੀਡੀਓ ਤੁਸੀਂ ਮੇਰੇ YouTube channel ਤੇ ਜਾ ਕੇ ਦੇਖ ਸਕਦੇ ਹੋ ਤੇ ਰੋਜ਼ ਨਵੇਂ ਨਵੇਂ ਸਟਾਈਲ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।